ਇਹ ਇਕੱਲੀ ਮਸ਼ੀਨ ਕਰਦੀ ਹੈ।
ਜੀ। ਟਰਾਲੀ ਲਿਫਟ ਵਾਲੀ ਹੈ ਜੀ ਇਹ?
ਇਹ ਟਰਾਲੀ ਲਿਫਟ ਵਾਲੀ ਹੈ। ਜੇ ਜੇ ਆਪਾਂ ਕਹੀਏ ਨਾ ਇਹਨੂੰ ਵੀ ਆਪਾਂ ਖਾਲੀ ਕਰਨਾ, ਜਿਹੜੇ ਪਾਸੇ ਖੋਲ੍ਹਣਾ ਉਧਰ ਡਾਲਾ ਖੁੱਲ੍ਹ ਜੂਗਾ, ਸਾਰੀ ਚਾਰੇ ਪਾਸੇ ਓਪਨੇਬਲ ਹੈ।
ਹਾਂਜੀ। ਅੱਛਾ ਜੀ।
ਤੇ ਜਿੱਦਾਂ ਆਪਾਂ ਗੋਹਾ ਕੂੜਾ ਲੱਦਿਆ ਹੋਇਆ ਵਿੱਚ ਤੇ ਇਕੱਲਾ ਬੰਦਾ ਉਹਨੂੰ ਖਾਲੀ ਕਰਨੀ ਚਾਹੁੰਦਾ, ਜੇ ਦੇਖੋ ਇਹ ਸਾਈਡ ਨੂੰ ਖਾਲੀ ਕਰਨੀ, ਇਹ ਸਾਈਡ ਨੂੰ ਖਾਲੀ ਕਰ ਲਓ।
ਅੱਛਾ, ਚਾਰੇ ਪਾਸੇ ਖੁੱਲ ਜੂ ਜੀ।
ਜੇ ਤੁਸੀਂ ਪੂਰੀ ਟਰਾਲੀ ਪਿੱਛੇ ਅਨਲੋਡ ਕਰਨੀ ਆ ਤਾਂ ਦੇਖੋ ਇੱਕ ਆਹ ਲੋਕ ਆਪਾਂ ਦੱਬਣਾ ਤੇ ਇਹ ਟਰਾਲੀ ਪਿੱਛੇ ਨੂੰ ਸਾਰੀ ਅਨਲੋਡ ਹੋ ਜੂਗੀ।
ਹੂੰ। ਹਾਂਜੀ। ਜਿੰਨੀ ਮਰਜ਼ੀ ਉੱਪਰ ਪਿੱਛੇ ਨੂੰ ਚੱਕ ਦੋ।
ਇਹ ਜਿਹੜੀ ਹੈਗੀ ਹੈ, ਇਹਨੂੰ ਇਦਾਂ ਕਰਕੇ ਅਨਲੋਡ ਇਕੱਲਾ ਹੀ ਬੰਦਾ ਮਤਲਬ ਟ੍ਰੇਲਰ ਤੇ ਬੈਠਾ ਬੈਠਾ ਇਹ ਟਰੋਲੀ ਨੂੰ ਅਨਲੋਡ ਕਰ ਲੂਗਾ।
ਹੂੰ।
ਮਤਲਬ ਕਈ ਬੰਦਿਆਂ ਦਾ ਕੰਮ ਇੱਕੋ ਹੀ ਬੰਦਾ ਕਰ ਲੂਗਾ। ਜੇ ਮੇਰਾ ਕੋਈ ਕਿਸਾਨ ਵੀਰ ਦੂਰ ਬੈਠਾ ਖੇਤੇ ਤੋਂ, ਮੰਨ ਲਓ ਉਹਦਾ ਖੱਤਾ ਦੋ ਕਿਲੋਮੀਟਰ ਤੇ ਹੈ ਜਾਂ ਉਹ ਨਹੀਂ ਮਤਲਬ ਤੁਰ ਕੇ ਲਿਜਾ ਸਕਦਾ, ਤਾਂ ਇਹਦੇ ਮਗਰ ਆਹ ਕੁਰਸੀ ਲਾ ਕੇ ਪਿੱਛੇ ਬਹਿ ਕੇ ਵੀ ਇਹਨੂੰ ਚਲਾ ਸਕਦਾ ਤੇ ਸਾਰਿਆਂ ਦੇ ਪਿੱਛੇ ਲੱਗ ਸਕਦੀ ਹੈ।
ਠੀਕ ਹੈ। ਹੂੰ ਹੂੰ। ਓਕੇ। ਅੱਛਾ, ਸਾਰਿਆਂ ਦੇ ਪਿੱਛੇ ਲੱਗ ਸਕਦੀ ਹੈ। ਮੇਰਾ ਇੱਕ ਸਵਾਲ ਆ ਜੀ, ਜੇ ਕਿਸੇ ਨੇ ਖਰੀਦਣਾ ਗਾ, ਪੱਕਾ ਜਿਹਾ ਐਡਰੈਸ ਜਿਹੜਾ ਸਿੱਧਾ ਬੰਦਾ ਇੱਥੇ ਗੋਲੀ ਵਾਂਗੂ ਆ ਵੱਜੇ, ਉਹ ਐਡਰੈਸ ਦੱਸ।
ਜੀ ਜੀ ਬਿਲਕੁਲ ਜੀ, ਬਿਲਕੁਲ। ਦੋਸਤੋ, ਚੱਲਣ ਦੀ ਵੀ ਗਾਰੰਟੀ, ਤੇ ਦੂਜਾ ਜੇ ਕਿਸੇ ਮੇਰੇ ਕਿਸਾਨ ਵੀਰ ਨੇ ਮਸ਼ੀਨ ਲੈਣੀ ਹੈ, ਜੇ ਲੁਧਿਆਣੇ ਦੇ ਨੇੜੇ ਤੇੜੇ ਪੰਜਾਹ ਸੌ ਕਿਲੋਮੀਟਰ 'ਚ ਹੈ, ਤਾਂ ਉਹ ਮੇਰੇ ਕੋਲੇ ਗਿੱਲ ਫੈਕਟਰੀ, ਗਿੱਲ ਪਿੰਡ ਹੈ ਲੁਧਿਆਣੇ ਦੇ ਨਾਲ, ਆਲਮ ਸ਼੍ਰੀ ਆਲਮਗੀਰ ਸਾਹਿਬ ਗੁਰਦੁਆਰਾ ਨੂੰ ਜੇ ਆਪਾਂ ਲੁਧਿਆਣੇ ਤੋਂ ਜਾਈਏ ਜਾਂ ਮਲੇਰਕੋਟਲੇ ਤੋਂ ਜਾਈਏ ਤਾਂ ਅਗਲਾ ਪਿੰਡ ਜਿਹੜਾ ਹੈ ਉਹ ਗਿੱਲ ਆਉਂਦਾ।
ਹੂੰ
ਸਪਰੇਅ ਮੈਨ ਲੁਧਿਆਣਾ ਦੀ ਤੁਸੀਂ ਲੋਕੇਸ਼ਨ ਪਾ ਲਓ ਗੂਗਲ 'ਤੇ, ਤੁਹਾਨੂੰ ਮੇਰੀ ਫੈਕਟਰੀ ਦੀ ਲੋਕੇਸ਼ਨ ਮਿਲ ਜੇਗੀ। ਜੇ ਦਿੱਤੇ ਹੋਏ ਨੀਚੇ ਵਾਲੇ ਨੰਬਰਾਂ 'ਤੇ ਕਾਲ ਕਰੋ, ਜਦੋਂ ਤੁਸੀਂ ਕਾਲ ਕਰੋਗੇ ਅਸੀਂ ਤੁਹਾਨੂੰ ਲੋਕੇਸ਼ਨ ਵੀ ਭੇਜਾਂਗੇ, ਮਸ਼ੀਨ ਦੀ ਜਾਣਕਾਰੀ ਲੈਣੀ ਉਹ ਵੀ ਦੇਵਾਂਗੇ।
ਹੂੰ।
ਜੇ ਤੁਸੀਂ ਇੱਥੇ ਆ ਕੇ ਚਲਾ ਕੇ ਦੇਖ ਕੇ ਲੈ ਕੇ ਜਾਣੀ ਹੈ ਤਾਂ ਉਹ ਵੀ ਕਰਾਂਗੇ।
ਲੈ ਮਿੱਤਰੋ, ਗੱਲ ਇਹ ਆ ਵੀ ਇਹਨਾਂ ਕੋਲੇ ਸਪਰੇਅ ਵਾਲੇ ਢੋਲੇ, ਬਹੁਤ ਕੁਛ ਆ ਖੇਤੀਬਾੜੀ ਨਾਲ ਸੰਬੰਧਿਤ, ਈਵਨ ਕਿ ਘਰਾਂ ਦੇ ਵਿੱਚ ਆਟਾ ਚੱਕੀਆਂ, ਕੋਹਲੂ, ਲੱਲਾ ਬੱਬਾ, ਸਾਰਾ ਕੁਝ ਇੱਥੋਂ ਅਵੇਲੇਬਲ ਹੋਊਗਾ। ਵਿਜ਼ਿਟ ਕਰੋ, ਸਕਰੀਨ ਤੇ ਨੰਬਰ ਐਡਰੈਸ ਦਿੱਤਾ ਹੋਇਆ, ਤੁਸੀਂ ਲੋਕੇਸ਼ਨ ਸਰਚ ਕਰਨੀ ਆ, ਸਪਰੇਅ ਮੈਨ ਫੈਕਟਰੀ ਗੂਗਲ ਤੇ ਸਰਚ ਕਰ ਸਕਦੇ ਹੋ।